ਇੱਕ ਭਾਰਤੀ ਰੇਲਵੇ ਦਾ ਕਰਮਚਾਰੀ ਹੈ, ਜਿਹਨੇ ਸਾਨੂੰ ਕੰਪਲੇਂਟ 'ਚ ਦੱਸਿਆ ਸੀਗਾ ਆਪਦੀ 'ਚ ਵੀ ਉਹਦੇ ਨਾਲ ਇੱਕ ਚੌਵੀ ਲੱਖ ਰੁਪਏ ਦਾ ਫਰਾਡ ਹੋਇਆ ਡਿਜੀਟਲ ਅਰੈਸਟ ਦੇ ਨਾਮ ਤੇ।
ਇੱਕ ਦਿਨਾਂ 'ਚ ਇਹ ਪ੍ਰੋਸੈਸ, ਜਿਵੇਂ ਪਹਿਲੀ ਵਾਰੀ ਕਾਲ ਆਈ ਹੋਊ, ਫਿਰ ਇਹ ਮਤਲਬ ਕਿਵੇਂ ਉਹਦੇ ਝਾਂਸੇ 'ਚ ਆ ਗਈ ਉਹ?
ਉਹਨਾਂ ਨੇ ਪ੍ਰੋਪਰ ਪੁਲਿਸ ਯੂਨੀਫਾਰਮ ਪਹਿਨੀ ਹੁੰਦੀ ਸੀ, ਪ੍ਰੋਪਰ ਉਹਨਾਂ ਦਾ ਦਫ਼ਤਰ ਬਣਿਆ ਹੁੰਦਾ ਸੀ, ਜਿਹੜੇ ਵੀਡੀਓ ਕਾਲਸ ਕਰਦੇ ਸੀ।
ਪੈਸੇ ਉਹਨੇ ਆਪ ਟਰਾਂਸਫਰ ਕੀਤੇ ਆ ਜਾਂ ਠੱਗਾਂ ਵੱਲੋਂ ਮਤਲਬ ਹੈਕ ਕਰਕੇ ਕੀਤੇ ਗਏ ਆ?
ਕਿਹਾ ਕਿ ਸੁਪਰੀਮ ਕੋਰਟ ਵੱਲੋਂ ਤੁਹਾਡਾ ਇੱਕ ਅਰੈਸਟ ਵਾਰੰਟ ਜਾਰੀ ਹੋ- ਹੋਇਆ ਹੈ, ਜਿਹੜਾ ਫਰਜ਼ੀ ਅਰੈਸਟ ਵਾਰੰਟ ਵੀ ਉਹਨੂੰ ਭੇ- ਅਹ ਇੱਕ ਭੇਜਿਆ ਗਿਆ ਸੀ, ਜਿਹਦੇ 'ਚ ਤੁਹਾਨੂੰ ਅਰੈਸਟ ਕੀਤਾ ਜਾਣਾ ਹੈ।
ਕਹਿੰਦੇ ਉਸ ਨਾਮ ਤੇ ਲੋਕਾਂ ਤੋਂ ਪੈਸੇ ਬਟੋਰੇ ਜਾਂਦੇ। ਕੀ ਇਹ ਇਸ ਤਰ੍ਹਾਂ ਦੀ ਡਿਜੀਟਲ ਅਰੈਸਟ ਹੁੰਦੀ ਆ?
ਆਨਲਾਈਨ ਕਿਸੇ ਵੀ ਤਰੀਕੇ ਦੀ ਪੁੱਛਗਿੱਛ ਕੀਤੇ ਜਾਣਾ ਜਾਂ ਡਿਜੀਟਲੀ ਕਿਸੇ ਨੂੰ ਅਰੈਸਟ ਕੀਤੇ ਜਾਣ ਦਾ ਭਾਰਤੀ ਸੰਵਿਧਾਨ ਵਿੱਚ ਕੋਈ ਪ੍ਰਾਵਧਾਨ ਹੈ ਨਹੀਂ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਹਰ ਪਹਿਲੂ ਦੇ ਦੋ ਪੱਖ ਹੁੰਦੇ ਨੇ, ਚਾਹੇ ਉਹ ਕੋਈ ਵੀ ਹੋਵੇ। ਜੇ ਡਿਜੀਟਲ ਯੁੱਗ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਇੰਟਰਨੈਟ ਨਾਲ, ਸੋਸ਼ਲ ਮੀਡੀਆ ਨਾਲ ਜਾਂ ਜਿਹੜੀਆਂ ਇਹ ਸਾਨੂੰ ਸਹੂਲਤਾਂ ਮਿਲੀਆਂ, ਉੱਥੇ ਹੀ ਲੋਕ ਠੱਗੀ ਦਾ ਸ਼ਿਕਾਰ ਵੀ ਹੁੰਦੇ ਨੇ। ਭਾਵੇਂ ਕਿ ਸਰਕਾਰ ਵੱਲੋਂ, ਪੁਲਿਸ ਵੱਲੋਂ ਵੱਖ-ਵੱਖ ਸਮੇਂ ਜਾਗਰੂਕਤਾ ਦੇ ਅਭਿਆਨ ਵੀ ਚਲਾਏ ਜਾਂਦੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਵਿਅਕਤੀ ਉਸ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਅੱਜ ਅਸੀਂ ਸਾਈਬਰ ਸੈੱਲ ਥਾਣੇ ਦੇ ਵਿੱਚ ਪਹੁੰਚੇ ਆ। ਆਖਰ ਉਹ ਇੱਕ ਮਾਮਲਾ ਦਰਜ ਕੀਤਾ ਤੇ ਮਾਮਲਾ ਕੀ ਹੈ, ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹੌਲਦਾਰ ਗਗਨਦੀਪ ਸਿੰਘ ਹੈ ਜੀ।
ਅਹ ਗਗਨਦੀਪ ਜੀ, ਇੱਕ ਮਾਮਲਾ ਦਰਜ ਕੀਤਾ ਗਿਆ, ਕੀ ਮਾਮਲਾ ਸੀ ਉਹ?
ਇਹ ਮਾਮਲਾ ਅਸਲ ਇਹ ਸੀਗਾ ਜੀ, ਸਾਡੇ ਕੋਲ ਇੱਕ ਕੰਪਲੇਂਟ ਜਿਹੜੀ ਹੈਗੀ ਆ ਰਿਸੀਵ ਹੋਈ ਸੀ। ਉਹਦੇ 'ਚ ਇੱਕ ਭਾਰਤੀ ਰੇਲਵੇ ਦਾ ਕਰਮਚਾਰੀ ਹੈ, ਜਿਹਨੇ ਸਾਨੂੰ ਕੰਪਲੇਂਟ 'ਚ ਦੱਸਿਆ ਸੀਗਾ ਆਪਦੀ 'ਚ ਵੀ ਉਹਦੇ ਨਾਲ ਇੱਕ ਚੌਵੀ ਲੱਖ ਰੁਪਏ ਦਾ ਫਰਾਡ ਹੋਇਆ ਡਿਜੀਟਲ ਅਰੈਸਟ ਦੇ ਨਾਮ ਤੇ। ਕੁਛ ਜਿਹੜੇ ਨਾਮਲੂਮ ਵਿਅਕਤੀ ਸੀ, ਉਹ ਆਪਦੇ ਆਪ ਨੂੰ ਲਾ ਐਨਫੋਰਸਮੈਂਟ ਵੱਖ-ਵੱਖ ਦੇਸ਼ ਦੀਆਂ ਦਾ ਅਧਿਕਾਰੀ ਦੱਸ ਕੇ ਤੇ ਉਹਨੂੰ ਅ, ਉਹਦੀ ਵੱਖ-ਵੱਖ ਅ, ਕੇਸਾਂ 'ਚ ਜਿਹੜੀ ਸ਼ਮੂਲੀਅਤ ਸੰਬੰਧੀ ਕਹਿ ਕੇ ਉਹਦੇ ਪਾਸੋਂ ਚੌਵੀ ਲੱਖ ਰੁਪਏ ਜਿਹੜੇ ਉਹਨਾਂ ਨੇ ਆਨਲਾਈਨ ਹਾਸਲ ਕਰ ਲਏ ਸੀ।
ਇਹ ਕਿਵੇਂ ਉਹਨੇ ਪਹਿਲੀ ਵਾਰੀ ਇਹ ਤੇ ਕਿੰਨੇ ਕੁ ਦਿਨਾਂ 'ਚ ਇਹ ਪ੍ਰੋਸੈਸ, ਜਿਵੇਂ ਪਹਿਲੀ ਵਾਰੀ ਕਾਲ ਆਈ ਹੋਊ, ਫਿਰ ਇਹ ਮਤਲਬ ਕਿਵੇਂ ਉਹਦੇ ਝਾਂਸੇ 'ਚ ਆ ਗਈ ਉਹ?
ਪਹਿਲਾਂ ਉਹਨੂੰ ਇੱਕ ਨਾਰਮਲ ਕਾਲ ਆਈ ਸੀ ਜੀ, ਅ, ਇੱਕ ਮੋਬਾਈਲ ਨੰਬਰ ਤੋਂ ਸਧਾਰਨ ਕਾਲ ਸੀ। ਉਹ 'ਤੇ ਉਸ ਨੂੰ ਕਿਹਾ ਗਿਆ ਸੀਗਾ ਵੀ ਅ, ਅਸੀਂ ਕਿਸੇ ਅ, ਏਜੰ- ਮੰਨ ਲਓ ਸੀ ਬੀ ਆਈ ਤੋਂ ਬੋਲਦੇ ਹਾਂ ਜਿਵੇਂ, ਤਾਂ ਉਹਨਾਂ ਨੇ ਉਹਨੂੰ ਦੱਸਿਆ ਵੀ ਤੁਹਾਡਾ ਜਿਹੜਾ ਆਧਾਰ ਕਾਰਡ ਆ, ਉਹਦੇ ਨਾਲ ਇੱਕ ਮੋਬਾਈਲ ਨੰਬਰ ਲਿੰਕ ਹੈ, ਜਿਹਦੀ ਲੋਕਾਂ ਅ, ਨੂੰ ਜਿਹੜੀਆਂ ਹੈਗੀਆਂ ਗਲਤ ਕਾਲਸ ਜਾ ਰਹੀਆਂ। ਤੇ ਉਹਦੇ ਬੇਸਿਸ ਤੇ ਉਹਨਾਂ ਨੇ ਅੱਗੇ ਆਪਦੇ ਸੀਨੀਅਰ ਨੂੰ ਅ, ਕਿਹਾ ਵੀ ਉਹ ਤੁਹਾਡੇ ਨਾਲ ਇਸ ਤੋਂ ਬਾਅਦ ਪੁੱਛਗਿੱਛ ਕਰਨਗੇ, ਉਹ ਉਹ WhatsApp ਕਾਲ ਕਰਕੇ। ਤੇ ਇਸ ਤੋਂ ਅੱਗੇ ਫਿਰ ਉਹਨੂੰ WhatsApp ਕਾਲ ਜਿਹੜੀਆਂ ਮੌਸੂਲ ਹੋਣ ਲੱਗ ਗਈਆਂ। ਉਹ ਫਿਰ ਇੱਕ ਅ, ਵਿਅਕਤੀ ਤੋਂ ਦੂਜਾ ਵਿਅਕਤੀ, ਜਿਹੜੇ ਪ੍ਰੋਪਰ ਉਹਨਾਂ ਦਾ ਸੈਟਅਪ ਬਣਾਇਆ ਹੋਇਆ ਸੀਗਾ, ਉਹਦੇ ਦੱਸਣ ਮੁਤਾਬਿਕ ਉਹਨਾਂ ਨੇ ਪ੍ਰੋਪਰ ਪੁਲਿਸ ਯੂਨੀਫਾਰਮ ਪਹਿਨੀ ਹੁੰਦੀ ਸੀ, ਪ੍ਰੋਪਰ ਉਹਨਾਂ ਦਾ ਦਫ਼ਤਰ ਬਣਿਆ ਹੁੰਦਾ ਸੀ, ਜਿਹੜੇ ਵੀਡੀਓ ਕਾਲਸ ਕਰਦੇ ਸੀ। ਤੇ ਬਾਅਦ ਚ ਉਹਨਾਂ ਨੇ ਜਿਹੜੇ ਅੱਗੇ ਜਿਹਨੇ ਗੱਲਬਾਤ ਕੀਤੀ, ਉਹਨੇ ਕਿਹਾ ਤੁਹਾਡੇ ਆਧਾਰ ਨਾਲ ਇੱਕ ਬੈਂਕ ਖਾਤਾ ਵੀ ਲਿੰਕ ਹੈ, ਜਿਹਦੇ ਤੇ ਕਰੀਬ ਤਿੰਨ ਕਰੋੜ ਦੀਆਂ ਅਵੈਧ ਟ੍ਰਾਂਜੈਕਸ਼ਨਸ ਹੋਈਆਂ ਜਿਹਦੇ ਵਿੱਚ।
ਤਾਂ ਵੱਖ-ਵੱਖ ਤਰੀਕੇ ਦੇ ਜਿਹੜੇ ਕੇਸਿਸ ਦਾ ਕਹਿ ਕੇ ਉਹਨੂੰ ਡਰਾਇਆ ਗਿਆ। ਕਰੀਬ ਦਸ ਦਿਨ ਤੱਕ ਉਹਦੇ ਪਾਸ- ਪਾਸੋਂ ਜਿਹੜੀ ਹੈਗੀ ਆ ਪੁੱਛਗਿੱਛ ਹੀ ਕੀਤੀ ਜਾਂਦੀ ਰਹੀ ਵੱਖ-ਵੱਖ ਮਾਮਲਿਆਂ ਸੰਬੰਧੀ, ਤੇ ਉਹਨੂੰ ਕਿਹਾ ਗਿਆ ਕਿ ਜਿਹੜੀ ਇਹ ਤੁਸੀਂ ਪ੍ਰਾਈਵੇਸੀ ਰੱਖਣੀ ਆ, ਜਿਹੜਾ ਲਾ ਇਨਫੋਰਸਮੈਂਟ ਦਾ ਮੈਟਰ ਹੈ, ਜਿੰਨੀ ਜਾਣਕਾਰੀ ਤੁਹਾਡੇ ਤੋਂ ਅਸੀਂ ਮੰਗਾਂਗੇ ਤੁਹਾਨੂੰ ਮੁਹੱਈਆ ਕਰਵਾਉਣੀ ਪਊਗੀ। ਤੇ ਦਸ ਦਿਨਾਂ ਤੱਕ ਉਹਨੂੰ ਭੇਜ ਲਿਆ ਗਿਆ ਇਸ ਮਾਮਲੇ 'ਚ।
ਹੁਣ ਜਿਹੜੀ ਕਾਰਵਾਈ ਹੈ ਕਿਸ ਤਰ੍ਹਾਂ ਦੀ ਕੀਤੀ ਜਾ ਰਹੀ ਹੈ? ਮਾਮਲਾ ਤਾਂ ਦਰਜ ਕਰ ਲਿਆ, ਤੇ ਉਹ ਟ੍ਰਾਂਜੈਕਸ਼ਨਾਂ ਕਿੱਥੇ ਕੁ ਹੋਈਆਂ ਤੇ ਕੀ ਅਗਲਾ ਜਿਹੜੀ ਕਾਰਵਾਈ ਕਰ ਰਹੇ ਹੋ?
ਜੀ, ਅ, ਇਹਦੇ ਸਬੰਧ ਵਿੱਚ ਜਦੋਂ ਸਾਨੂੰ ਕੰਪਲੇਂਟ ਮੌਸੂਲ ਹੋਈ ਹੈ ਤਾਂ ਅਸੀਂ ਕੰਪਲੇਂਟ ਦੇ ਆਧਾਰ ਤੇ ਜੀ ਮੁਕੱਦਮਾ ਨੰਬਰ ਉਨੱਤੀ ਮਿਤੀ ਸਤਾਈ ਬਾਰਾਂ ਪੱਚੀ ਜਿਹੜਾ ਹੈਗਾ ਚੀਟਿੰਗ ਤੇ ਫੋਰਜਰੀ ਦੀਆਂ ਵੱਖ-ਵੱਖ ਧਾਰਾਵਾਂ ਦੇ ਤਹਿਤ ਜਿਹੜਾ ਹੈਗਾ ਦਰਜ ਰਜਿਸਟਰ ਕੀਤਾ, ਜਿਹਦੀ ਸਾਡੀ ਅ, ਥਾਣਾ ਸਾਈਬਰ ਕ੍ਰਾਈਮ ਦੀ ਟੀਮ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਅਸੀਂ ਜਿਹੜਾ ਮਾਮਲੇ ਦੇ ਜਿਹੜੇ ਟੈਕਨੀਕਲ ਐਸਪੈਕਟਸ ਆ, ਉਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਿਵੇਂ ਇਹਦੇ 'ਚ ਜਿਹੜੇ ਜਿਹੜੇ WhatsApp account numbers use ਹੋਏ ਆ, ਮੋਬਾਈਲ ਨੰਬਰਸ ਯੂਜ਼ ਹੋਏ ਆ, ਉਹਨਾਂ ਦੇ ਜਿਹੜੇ ਹੈਗੇ ਆ ਆਈਪੀ ਐਡਰੈਸ ਵਗੈਰਾ ਅਸੀਂ ਰਿਕਵਰ ਕਰਕੇ ਅੱਗੇ ਟਰੈਕ ਡਾਊਨ ਕਰ ਰਹੇ ਹਾਂ। ਤੇ ਜਿਹੜਾ ਸਿੰਗਲ ਹੀ ਟ੍ਰਾਂਜੈਕਸ਼ਨ ਸੀ, ਇੱਕ ਹੀ ਟ੍ਰਾਂਜੈਕਸ਼ਨ ਵਿੱਚ ਜਿਹੜਾ ਚੌਵੀ ਲੱਖ ਰੁਪਇਆ ਟ੍ਰਾਂਸਫਰ ਹੋਇਆ ਸੀ, ਉਹ ਜਿਹੜਾ ਬੈਂਕ ਅਕਾਊਂਟ ਹੈ ਉਹ ਅ, ਆਂਧਰਾ ਪ੍ਰਦੇਸ਼ ਅ, ਰਾਜ ਨਾਲ ਜਿਹੜਾ ਹੈਗਾ ਸੰਬੰਧਿਤ ਹੈ। ਉਹਦੀ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਿਵੇਂ ਹੀ ਇਨਵੈਸਟੀਗੇਸ਼ਨ ਦੌਰਾਨ ਜਿਹੜੇ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਬੇਸਿਸ ਤੇ ਜਿਹੜਾ ਹੈਗਾ ਅ, ਦੋਸ਼ੀ ਨੂੰ ਨੋਮੀਨੇਟ ਕਰਕੇ ਜਿਹੜਾ ਹੈਗਾ ਅਰੈਸਟ ਕੀਤਾ ਜਾਣਾ ਯਕੀਨੀ ਬਣਾਇਆ ਜਾਵੇਗਾ।
ਇੱਕ ਇਹ ਦੱਸੋ ਵੀ ਜਿਹੜੀ ਅਹ, ਪੈਸੇ ਉਹਨੇ ਆਪ ਟ੍ਰਾਂਸਫਰ ਕੀਤੇ ਆ ਜਾਂ ਮਤਲਬ ਡਰਦੇ ਰਹੋ ਕਿ ਉਹ ਠੱਗਾਂ ਵੱਲੋਂ ਮਤਲਬ ਹੈਕ ਕਰਕੇ ਕੀਤੇ ਗਏ ਆ?
ਜੀ, ਉਹਦੇ 'ਚ ਟ੍ਰਾਂਸਫਰ ਖੁਦ ਕੀਤੇ ਗਏ ਸੀ ਜੀ। ਜਦੋਂ ਕਰੀਬ ਦਸ ਦਿਨ ਉਹਨੂੰ ਮੈਨੀਪੂਲੇਟ ਕੀਤਾ ਗਿਆ ਵੀ ਤੁਹਾਡੇ ਤੇ ਵੱਖ-ਵੱਖ ਜਿਹੜੇ ਹੈਗੇ ਆ ਮੁਕੱਦਮੇ ਦਰਜ ਨੇ, ਤਾਂ ਫਾਈਨਲੀ ਉਹਨੂੰ ਅ, ਕਿਹਾ ਗਿਆ ਕਿ ਸੁਪਰੀਮ ਕੋਰਟ ਵੱਲੋਂ ਤੁਹਾਡਾ ਇੱਕ ਅਰੈਸਟ ਵਾਰੰਟ ਜਾਰੀ ਹੋ- ਹੋਇਆ ਹੈ, ਜਿਹੜਾ ਫਰਜ਼ੀ ਅਰੈਸਟ ਵਾਰੰਟ ਵੀ ਉਹਨੂੰ ਭੇ- ਅ, ਇੱਕ ਭੇਜਿਆ ਗਿਆ ਸੀ, ਜਿਹਦੇ 'ਚ ਤੁਹਾਨੂੰ ਅਰੈਸਟ ਕੀਤਾ ਜਾਣਾ ਹੈ, ਤੇ ਜੇਕਰ ਤੁਸੀਂ ਆਨਲਾਈਨ ਹੀ ਇਹ ਪੁੱਛਗਿੱਛ 'ਚ ਸ਼ਾਮਲ ਹੋਣਾ ਚਾਹੁੰਦੇ ਹੋ ਤਾਂ ਤੁਹਾਨੂੰ ਬਤੌਰ ਸਿਕਿਉਰਿਟੀ ਤੀਹ ਲੱਖ ਰੁਪਇਆ ਹੈਗਾ ਜਿਹੜਾ ਜਮ੍ਹਾਂ ਕਰਵਾਉਣਾ ਪਵੇਗਾ। ਤੇ ਉਹਦੀ ਵਿੱਚ ਉਹਨੇ ਕੀ ਕੀਤਾ, ਉਹਦੇ ਬੈਂਕ ਜਾ ਕੇ ਲੋਨ ਲੈ ਕੇ ਚੌਵੀ ਲੱਖ ਰੁਪਏ ਉਹਦੇ ਕੋਲੋਂ ਇਕੱਠੇ ਹੋ ਪਾਏ, ਤਾਂ ਉਹ ਸਿੰਗਲ ਟ੍ਰਾਂਜੈਕਸ਼ਨ ਉਹਨੇ ਚੌਵੀ ਲੱਖ ਰੁਪਏ ਦੀ ਆਪਦੇ ਅਕਾਊਂਟ 'ਚੋਂ ਕਰ ਦਿੱਤੀ ਸੀ।
ਇੱਕ ਇਹ ਦੱਸੋ ਵੀ ਜਿਹੜੀ ਜਿਸ ਤਰ੍ਹਾਂ ਕਾਲਾਂ ਅੱਜ ਬਹੁਤ ਸਾਰੀਆਂ ਤੁਹਾਡੇ ਕੋਲੇ ਵੀ ਕੇਸ ਆਉਂਦੇ ਰਹਿੰਦੇ ਵੀ ਲੋਕ ਡਿਜੀਟਲ ਅਰੈਸਟ ਮਤਲਬ ਕਹਿੰਦੇ ਉਸ ਨਾਮ ਤੇ ਲੋਕਾਂ ਤੋਂ ਪੈਸੇ ਬਟੋਰੇ ਜਾਂਦੇ, ਕੀ ਇਹ ਇਸ ਤਰ੍ਹਾਂ ਦੀ ਡਿਜੀਟਲ ਅਰੈਸਟ ਹੁੰਦੀ ਆ?
ਨਹੀਂ, ਡਿਜੀਟਲ ਅਰੈਸਟ ਦਾ ਕੋਈ ਪ੍ਰੋਵੀਜ਼ਨ ਹੈ ਨਹੀਂਗਾ ਜੀ ਸੰਵਿਧਾਨ 'ਚ। ਜੇ ਆਪਾਂ ਅ, ਕੋਈ ਵੀ ਅ, ਬੰਦੇ ਦੀ ਕਿਸੇ ਦੀ ਆਪਾਂ ਨੂੰ ਕਿਸੇ ਵੀ ਕੇਸ 'ਚ, ਚਾਹੇ ਉਹ ਪੁੱਛਗਿੱਛ ਦੇ ਤੌਰ ਤੇ, ਚਾਹੇ ਉਹਨੂੰ ਅਰੈਸਟ ਕੀਤਾ ਜਾਣਾ, ਕੋਈ ਜ਼ਰੂਰਤ ਹੈ, ਤਾਂ ਉਹਦੇ ਲਈ ਜਾਂ ਤਾਂ ਆਪਾਂ ਕੋਈ ਲਿਖਤੀ ਡਾਕੂਮੈਂਟ ਜਿਹੜਾ ਹੈਗਾ ਕਿਸੇ ਵਿਅਕਤੀ ਆ ਉਹਦੇ ਘਰ ਭੇਜਦੇ ਹਾਂ ਤੇ ਉਹਨੂੰ ਆਪਾਂ ਸੰਬੰਧਿਤ ਜਿਹੜਾ ਪੁਲਿਸ ਸਟੇਸ਼ਨ ਹੈ ਜਾਂ ਦਫ਼ਤਰ ਹੈ ਉੱਥੇ ਬੁਲਾਇਆ ਜਾਂਦਾ ਹੈ, ਉੱਥੇ ਉਹਦੀ ਪੁੱਛ ਪੜਤਾਲ ਕੀਤੀ ਜਾਂਦੀ ਹੈ। ਤੇ ਜੇਕਰ ਆਪਾਂ ਨੂੰ ਮੁ- ਅ, ਉਹਦੇ ਘਰ ਜਾਣਾ ਮੁਨਾਸਿਬ ਹੋਵੇ ਤਾਂ ਉਹਦੇ ਘਰ ਜਾ ਕੇ ਜਿਹੜੀ ਹੈਗੀ ਹੈ ਪੁੱਛਗਿੱਛ ਕੀਤੀ ਜਾਂਦੀ ਹੈ। ਆਨਲਾਈਨ ਕਿਸੇ ਵੀ ਤਰੀਕੇ ਦੀ ਪੁੱਛਗਿੱਛ ਕੀਤੇ ਜਾਣਾ ਜਾਂ ਡਿਜੀਟਲੀ ਕਿਸੇ ਨੂੰ ਅਰੈਸਟ ਕੀਤੇ ਜਾਣ ਦਾ ਭਾਰਤੀ ਸੰਵਿਧਾਨ ਵਿੱਚ ਕੋਈ ਪ੍ਰਾਵਧਾਨ ਹੈ ਨਹੀਂ।
ਕਾਰਨ ਕੀ ਸਮਝਦੇ ਹੋ, ਲੋਕ ਝਾਂਸੇ ਚ ਆ ਕਿਵੇਂ ਜਾਂਦੇ ਆ? ਸੋਸ਼ਲ ਮੀਡੀਆ ਤੇ ਅਸੀਂ ਵੀ ਬਹੁਤ ਖਬਰਾਂ ਚਲਾਉਂਦੇ ਆ, ਪੁਲਿਸ ਵੱਲੋਂ ਵੀ ਵੱਖ-ਵੱਖ ਵਿਭਾਗਾਂ ਵੱਲੋਂ ਜਾਗਰੂਕ ਕੀਤਾ ਜਾਂਦਾ ਵੀ ਡਿਜੀਟਲ ਅਰੈਸਟ ਨਹੀਂ ਹੁੰਦੀ ਜਾਂ ਤੁਸੀਂ ਧੋਖੇ 'ਚ ਸ਼ਿਕਾਰ ਨਹੀਂ ਹੋਣਾ। ਜਿਵੇਂ ਹੁਣ ਇਸ ਚੌਵੀ ਲੱਖ ਦੇ ਮਾਮਲੇ 'ਚ ਹੋਇਆ, ਉਹਨਾਂ ਨੇ ਕਿਸੇ ਨੂੰ ਦੱਸਿਆ ਹੀ ਨਹੀਂ, ਨਾ ਹੀ ਕੋਈ ਜਾਣਕਾਰੀ। ਇਹ ਕਾਰਨ ਕੀ ਸਮਝਦੇ ਵੀ ਕਿਉਂ ਲੋਕ ਠੱਗੀ ਦਾ ਸ਼ਿਕਾਰ ਹੋਏ ਨੇ?
ਅ, ਠੱਗੀ ਦਾ ਸ਼ਿਕਾਰ ਇਹ ਹੈ ਜੀ, ਲੋਕ ਕਿਤੇ ਨਾ ਕਿਤੇ ਫਿਰ ਵੀ ਅ, ਬਹੁਤ ਅਵੇਅਰਨੈਸ ਕੀਤੀ ਜਾਂਦੀ ਹੈ। ਜਿਵੇਂ ਤੁਸੀਂ ਦੱਸਿਆ, ਜਰਨਲਿਜ਼ਮ 'ਚ ਵੀ ਬਥੇਰੀ ਅਵੇਅਰਨੈਸ ਹੋ ਰਹੀ ਹੈ। ਸਾਡੇ ਵੀ ਅ, ਮੰਨ ਲਓ ਸੀਨੀਅਰ ਅਫਸਰ ਮਾਨਯੋਗ ਡੀਜੀਪੀ ਸਾਹਿਬ, ਡੀਆਈਜੀ ਸਾਹਿਬ, ਅ, ਮਾਨਯੋਗ ਐਸਐਸਪੀ ਸਾਹਿਬ, ਉਹਨਾਂ ਵੱਲੋਂ ਜਿਹੜੇ ਵੱਖ-ਵੱਖ ਪ੍ਰੋਗਰਾਮਾਂ 'ਚ ਜਦੋਂ ਵੀ ਜਾਂਦੇ ਹਾਂ, ਈਵਨ ਅਸੀਂ ਥਾਣਾ ਸਾਈਬਰ ਕ੍ਰਾਈਮ ਵੱਲੋਂ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਜਿਹੜੇ ਵੀ ਅ, ਚੱਲ ਰਹੇ ਸਾਈਬਰ ਕ੍ਰਾਈਮ ਨੇ, ਉਹਨਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ। ਪਰ ਕਿਤੇ ਨਾ ਕਿਤੇ ਫਿਰ ਵੀ ਜਿਹੜੇ ਲੋਕ ਹੈਗੇ ਆ, ਇਹਨਾਂ ਚੀਜ਼ਾਂ ਦਾ ਟਰੈਪ ਹੋ ਜਾਂਦੇ ਆ, because ਉਹਨਾਂ ਨੂੰ ਡਰਾਇਆ ਹੀ ਇਸ ਤਰੀਕੇ ਨਾਲ ਜਾਂਦਾ ਕਿ ਉਹ ਤੁਸੀਂ ਕੋਈ ਵੀ ਇਨਫੋਰਮੇਸ਼ਨ ਬਾਹਰ ਲੀਕ ਆਊਟ ਨਹੀਂ ਕਰਨੀ, ਤੁਸੀਂ ਕੋਈ ਵੀ ਜਿਹੜੀ ਜਿੰਨਾ ਚਿਰ ਇਹ ਮੈਟਰ ਚੱਲਣਾ ਹੈ, ਇਹ ਇਹ ਚੀਜ਼ ਬਾਰੇ ਕਿਸੇ ਨੂੰ ਦੱਸਣਾ ਨਹੀਂ ਹੈ। ਤਾਂ ਉਹ ਕਿਤੇ ਨਾ ਕਿਤੇ ਅੰਦਰ ਹੀ ਘੁੱਟ ਕੇ ਇਸ ਚੀਜ਼ ਦਾ ਸ਼ਿਕਾਰ ਹੋ ਜਾਂਦੇ ਆ। ਤਾਂ ਕਹਿ ਦੇ ਸਕਦੇ ਹਾਂ ਵੀ ਥੋੜ੍ਹਾ ਬਹੁਤਾ ਲੈਕ ਆਫ ਅਵੇਅਰਨੈਸ ਹਜੇ ਵੀ ਲੋਕਾਂ 'ਚ ਹੈਗੀ ਆ, ਜੋ ਵਿਕਟਿਮ ਲੋਕ ਬਣ ਰਹੇ ਨੇ। ਪਰ ਸਾਡੇ ਵੱਲੋਂ ਬ- ਅ, ਬਠਿੰਡਾ ਪੁਲਿਸ ਵੱਲੋਂ, ਪੰਜਾਬ ਪੁਲਿਸ ਵੱਲੋਂ ਬਹੁਤ ਯਤਨ ਕੀਤੇ ਜਾਂਦੇ ਆ ਵੀ ਅਸੀਂ ਲੋਕਾਂ ਨੂੰ ਜਿੰਨਾ ਹੋ ਸਕਦਾ ਇਸ ਸੰਬੰਧੀ ਜਿਹੜਾ ਹੈ ਅਵੇਅਰ ਕਰ ਸਕੀਏ।
ਕਿਹੜੇ ਕਿਹੜੇ ਪਲੇਟਫਾਰਮ ਤੇ ਕੰਪਲੇਂਟ ਕਰ ਸਕਦਾ ਜਾਂ ਜਾਣਕਾਰੀ ਕੋਈ ਇਸ ਸੰਬੰਧੀ ਲੈ ਸਕਦਾ?
ਇਸ ਸੰਬੰਧੀ ਜੀ ਅ, ਜੇ ਜਿਹੜਾ ਜ਼ਿ- ਜ਼ਿਲ੍ਹਾ ਬਠਿੰਡਾ ਹੈ, ਉਹਦੇ 'ਚ ਅ, ਆਪਣਾ ਥਾਣਾ ਸਾਈਬਰ ਕ੍ਰਾਈਮ ਬਠਿੰਡਾ ਬਣਿਆ ਹੋਇਆ ਰਿੰਗ ਰੋਡ ਤੇ ਬੀੜ ਤਲਾਬ ਚੌਂਕ 'ਚ, ਜਿੱਥੇ ਬੰਦਾ ਆ ਕੇ ਕੋਈ ਵੀ ਅ, ਜਿਹੜਾ ਬਠਿੰਡਾ ਜ਼ਿਲ੍ਹੇ ਨਾਲ ਸੰਬੰਧਿਤ ਵਿਅਕਤੀ ਆ, ਉਹ ਆਪਦੀ ਕੰਪਲੇਂਟ ਆ ਜਿਹੜੀ ਦਰਜ ਰਜਿਸਟਰ ਕਰਵਾ ਸਕਦਾ ਹੈ। ਜੇਕਰ ਅ, ਕਿਸੇ ਵੀ ਟਾਈਮ ਤੇ ਤੁਹਾਨੂੰ ਕੋਈ ਫਾਈਨੈਂਸ਼ੀਅਲ ਫਰਾਡ ਦਾ ਜਾਂ ਕਿਸੇ ਵੀ ਤਰੀਕੇ ਦਾ ਸਾਈਬਰ ਕ੍ਰਾਈਮ ਸਾਹਮਣੇ ਆਉਂਦਾ, ਤਾਂ ਇੱਕ ਟੋਲ ਫ੍ਰੀ ਨੰਬਰ ਭਾਰਤ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਜਿਹੜਾ ਇੱਕ ਨੌਂ ਤਿੰਨ ਜ਼ੀਰੋ, ਉਹਦੇ ਤੇ ਕਾਲ ਕਰਕੇ ਵੀ ਜਿਹੜੀ ਕੰਪਲੇਂਟ ਰਜਿਸਟਰ ਕਰਵਾਈ ਜਾ ਸਕਦੀ ਹੈ। ਇਸ ਤੋਂ ਇਲਾਵਾ ਇੱਕ ਵੈਬਸਾਈਟ ਹੈ W W W dot cybercrime dot G O V dot in, ਇਹਦੇ ਤੇ ਵੀ ਆਪਾਂ ਜਿਹੜੀ ਹੈਗੀ ਆ ਸ਼ਿਕਾਇਤ ਦਰਜ ਕਰਵਾ ਸਕਦੇ ਹਾਂ।
ਤੇ ਇੱਕ ਇਹ ਵੀ ਪਿਛਲੇ ਦਿਨਾਂ 'ਚ ਦੇਖਣ ਜਾਇਆ ਆਪਾਂ, ਗੋਨਿਆਣੇ ਦਾ ਮਾਮਲਾ ਸਾਹਮਣੇ ਆਇਆ ਸੀ ਵੀ ਕਈ ਵਾਰੀ ਅਣਜਾਣ ਵਿਅਕਤੀ ਦਾ ਖਾਤਾ ਹੀ ਯੂਜ਼ ਕਰ ਲਿਆ ਜਾਂਦਾ ਵੀ ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਉਹਦੇ ਖਾਤੇ 'ਚ ਪੈਸੇ ਟਰਾਂਸਫਰ ਕਰਕੇ ਅੱਗੇ ਕਢਵਾ ਲਏ ਜਾਂਦੇ। ਲੱਗਦਾ ਵੀ ਇਹਦੇ ਤੋਂ ਵੀ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਆ।
ਜੀ, ਇਹਦੇ 'ਚ ਇਹ ਹੈ ਜੀ, ਅ, ਕਾਫੀ ਕੇਸਿਸ ਸਾਹਮਣੇ ਆਏ ਆ। ਸਾ ਇੱਥੇ ਵੀ ਜਿਹੜਾ ਤੁਸੀਂ ਮੈਟਰ ਦੱਸਿਆ, ਇੱਕ ਐਫ ਆਈ ਆਰ ਅਸੀਂ ਲੌਜ ਕੀਤੀ ਸੀਗੀ, ਜਿਹਦੇ 'ਚ ਤੱਥ ਸਾਹਮਣੇ ਆਏ ਸੀ ਵੀ ਕੁਝ ਜਿਹੜੇ ਹੈਗਾ ਗਰੋਹ ਅ, ਲੋਕਾਂ ਨੇ ਬਣਾਏ ਹੋਏ ਨੇ। ਅ, ਜਿਹੜੇ ਸ਼ਰਾਰਤੀ ਅਨਸਰ ਨੇ, ਉਹ ਕੀ ਕਰਦੇ ਨੇ, ਅ, ਜਿਹੜਾ ਸਾਈਬਰ ਕ੍ਰਾਈਮ ਨਾਲ ਸੰਬੰਧਿਤ ਜਿਹੜੀ ਰਕਮ ਹੁੰਦੀ ਹੈ, ਉਹਨੂੰ ਟ੍ਰਾਂਸਫਰ ਕਰਨ ਵਾਸਤੇ ਅਕਾਊਂਟਸ ਦੀ ਜ਼ਰੂਰਤ ਹੁੰਦੀ ਹੈ। ਤਾਂ ਜਿਹੜੇ ਭੋਲੇ ਭਾਲੇ ਗਰੀਬ ਲੋਕ ਹੁੰਦੇ ਨੇ, ਉਹਨਾਂ ਨੂੰ ਥੋੜ੍ਹੇ ਬਹੁਤੇ ਪੈਸਿਆਂ ਦਾ ਲਾਲਚ ਦੇ ਕੇ ਜਾਂ ਕੋਈ ਸਰਕਾਰੀ ਸਕੀਮਾਂ ਦਾ ਲਾਲਚ ਦੇ ਕੇ ਉਹਨਾਂ ਦੇ ਅ, ਖਾਤੇ ਖੁਲਵਾ ਲੈਂਦੇ ਆ। ਉਹਨਾਂ ਦੇ ਨਾਮ 'ਤੇ ਖਾਤੇ ਖੁਲਵਾ ਕੇ ਉਹ ਖਾਤਿਆਂ 'ਚ ਉਹ ਸਾਈਬਰ ਫਰਾਡ ਦੀ ਜਿਹੜੀ ਰਾਸ਼ੀ ਆ, ਉਹਨੂੰ ਟ੍ਰਾਂਸਫਰ ਕਰਵਾ ਕੇ ਨਕਦ ਕਢਵਾ ਲਈ ਜਾਂਦੀ ਹੈ। ਤਾਂ ਇਸ ਸੰਬੰਧੀ ਵੀ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ ਕਿ ਜੇਕਰ ਤੁਹਾਡਾ ਕੋਈ ਬੈਂਕ ਅਕਾਊਂਟ ਹੈ, ਤਾਂ ਤੁਸੀਂ ਉਹਦੀ ਜਿਹੜੀ ਡਿਟੇਲ ਹੈ ਕਿਸੇ ਵੀ ਵਿਅਕਤੀ ਨੂੰ ਨਹੀਂ ਦੇਣੀ, ਤੇ ਜੇ ਕਿਸ ਕੋਈ ਅਣਜਾਣ ਵਿਅਕਤੀ ਕੋਈ ਥੋੜ੍ਹਾ ਬਹੁਤਾ ਲਾਲਚ ਦੇ ਕੇ ਤੁਹਾਨੂੰ ਅ, ਕੋਈ ਵੀ ਤੁਹਾਡੇ ਖਾਤੇ 'ਚ ਪੈਸੇ ਪਵਾਉਣ ਦਾ ਕਹਿੰਦਾ ਹੈ, ਤਾਂ ਉਹ ਲਾਲਚ ਵਿੱਚ ਨਹੀਂ ਆਉਣਾ, because ਜੇ ਤੁਹਾਡੇ ਖਾਤੇ 'ਚ ਅਜਿਹਾ ਪੈਸਾ ਘੁੰਮਦਾ ਹੈ, ਤਾਂ ਉਹ ਇਹ ਨਹੀਂ ਪਤਾ ਵੀ ਕਿੰਨੇ ਕਿਹੜੇ ਸਟੇਟ 'ਚ ਉਹ ਅ, ਜਿਹੜਾ ਹੈ ਕ੍ਰਾਈਮ ਹੋਇਆ ਤੇ ਕਿੱਥੋਂ ਦੀ ਲਾ ਐਨਫੋਰਸਮੈਂਟ ਤੁਹਾਡੇ ਤੇ ਕੋਈ ਨਾ ਕੋਈ ਐਫ ਆਈ ਆਰ ਲੌਜ ਹੋ ਕੇ ਅੱਗੇ ਤੁਸੀਂ ਅ, ਉਹਦੇ 'ਚ ਜਿਹੜਾ ਹੈਗਾ ਦੋਸ਼ੀ ਬਣ ਸਕਦੇ ਹੋ। ਤਾਂ ਅਜਿਹੀ ਰਾਸ਼ੀ ਟ੍ਰਾਂਸਫਰ ਕਰਵਾਉਣ ਤੋਂ ਵੀ ਗੁਰੇਜ਼ ਕਰਨਾ ਚਾਹੀਦਾ ਜੀ।
ਇੱਕ ਪਿਛਲੇ ਦਿਨਾਂ 'ਚ ਇਹ ਵੀ ਸਾਹਮਣੇ ਆਇਆ ਵੀ ਪੀਡੀਐਫ ਵੀ ਭੇਜ ਦਿੰਦੇ ਆ ਜਾਂ ਚਲਾਨ ਦੇ ਨਾਮ ਤੇ ਭੇਜਿਆ ਜਾਂਦਾ ਤੇ ਉਹਦੇ ਨਾਲ ਵੀ ਫਰਾਡ ਹੋ ਜਾਂਦਾ।
ਜੀ, ਉਹ ਇੱਕ ਐਪਸ ਨੇ ਜੀ, ਵੱਖ-ਵੱਖ WhatsApp ਅ, ਜਿਹੜੇ ਗਰੁੱਪਸ ਆ ਉਹਨਾਂ 'ਚ ਐਪ ਆਉਂਦੀ ਹੈ, ਡੋਟ A P K ਉਹਦੀ ਐਕਸਟੈਂਸ਼ਨ ਹੁੰਦੀ ਹੈ ਲਾਸਟ ਤੇ। ਉਹ ਜਿਵੇਂ R T O ਚਲਾਨ ਐਪ, P M ਕਿਸਾਨ ਯੋਜਨਾ app, P N B one dot A P K, ਇਹ ਫਾਈਲਸ ਮੌਸੂਲ ਹੁੰਦੀਆਂ। ਜਦੋਂ ਉਹ ਫਾਈਲ ਆਪਾਂ ਨੂੰ ਕਿਸੇ WhatsApp group 'ਚ ਆ ਗਈ ਜਾਂ ਆਪਾਂ ਨੂੰ ਕਿਸੇ ਕੰਟੈਕਟ ਤੋਂ WhatsApp ਤੇ ਆ ਗਈ, ਜਦੋਂ ਹੀ ਉਹ ਐਪ ਨੂੰ ਆਪਾਂ ਫੋਨ 'ਚ ਇੰਸਟਾਲ ਕਰਦੇ ਹਾਂ ਤਾਂ ਉਹ ਬੈਕ ਐਂਡ ਤੇ ਇੰਸਟਾਲ ਹੋ ਜਾਂਦੀ ਹੈ। ਉਹਦਾ ਕੰਮ ਹੈ ਤੁਹਾਡੇ ਜਿਹੜੇ ਫੋਨ ਦੇ ਐਸ ਐਮ ਐਸ ਤੇ ਜਿਹੜੇ ਕਾਲਸ ਆ ਉਹਨੂੰ ਫਾਰਵਰਡ ਕਰਨਾ, ਤੇ ਜਦੋਂ ਆਪਣੇ ਐਸ ਐਮ ਐਸ ਤੇ ਕਾਲਸ ਹੀ ਫਾਰਵਰਡ ਹੋ ਗਏ ਤਾਂ ਆਪਣੇ ਜਿਹੜੇ ਕੋਈ ਵੀ O T P ਹਾਸਲ ਕੀਤਾ ਜਾ ਸਕਦਾ। ਤਾਂ ਆਪਣੇ ਫੋਨ ਨੂੰ ਹੈਕ ਕਰਨ ਵਾਸਤੇ ਉਹ ਐਪ ਦਾ ਯੂਜ਼ ਕੀਤਾ ਜਾਂਦਾ ਹੈ। ਤਾਂ ਸਭ ਤੋਂ ਪਹਿਲਾਂ ਅ, ਉਹ ਕੀ ਕਰਦੇ ਆ, ਤੁਹਾਡਾ WhatsApp ਹੀ ਹੈਕ ਕਰਦੇ ਆ ਜਦੋਂ ਉਹ ਐਪ ਇੰਸਟਾਲ ਹੋ ਗਈ O T P ਹਾਸਲ ਕਰਕੇ, ਤੇ ਉਹ WhatsApp ਨੂੰ ਯੂਜ਼ ਕਰਕੇ ਫਰਦਰ ਜਿਹੜੇ ਅ, ਉਹ ਵਿਅਕਤੀ ਦੇ ਕੰਟੈਕਟਸ ਹੁੰਦੇ ਆ ਤੇ ਵਿਅਕ- ਵਿਅਕਤੀ ਦੇ ਗਰੁੱਪਸ ਹੁੰਦੇ ਆ, ਉਹਨਾਂ 'ਚ ਦੁਬਾਰਾ ਉਹ ਐਪਸ ਭੇਜਦੇ ਆ। ਤਾਂ ਅਜਿਹਾ ਕਰਨ ਨਾਲ ਉਹਨਾਂ ਨੂੰ ਬਹੁਤ ਸਾਰੇ WhatsApp group ਜਿਹੜੇ ਹੈਗੇ ਅਵੈਧ ਕੰਮਾਂ ਵਾਸਤੇ ਮਿਲ ਜਾਂਦੇ ਨੇ। ਤੇ ਇਸ ਤੋਂ ਇਲਾਵਾ ਜਿਹੜੇ ਆਪਣੇ ਬੈਂਕ ਅਕਾਊਂਟਸ ਆਪਣੇ ਮੋਬਾਈਲ ਫੋਨਸ ਵਿੱਚ ਚੱਲਦੇ ਹੀ ਹੁੰਦੇ ਆ ਓਬਵੀਅਸਲੀ, ਆਪਣੀਆਂ Google Pay, Paytm banking apps, ਉਹਨਾਂ ਚੋਂ ਵੀ ਟ੍ਰਾਂਜੈਕਸ਼ਨਸ ਹੋਣ ਦਾ ਖਤਰਾ ਹੁੰਦਾ। ਤਾਂ ਜੇਕਰ ਕੋਈ ਵੀ ਤੁਹਾਨੂੰ ਲਿੰਕ ਤੁਹਾਡੇ ਫੋਨ 'ਚ ਆਉਂਦਾ ਹੈ ਜਾਂ ਕੋਈ ਵੀ A P K file ਜਾਂ ਅਨਨੋਨ ਐਪ ਜਿਹਦੇ ਸੰਬੰਧੀ ਕੋਈ ਜਾਣਕਾਰੀ ਆਪਾਂ ਨੂੰ ਹੈ ਨਹੀਂ, ਕਿਸੇ ਵੀ ਸੋਰਸ ਤੋਂ ਆਪਾਂ ਨੂੰ ਮਿਲਦੀ ਹੈ, ਤਾਂ ਉਹਨੂੰ ਆਪਦੇ ਫੋਨ 'ਚ ਇੰਸਟਾਲ ਕਰਨ ਤੋਂ ਤੇ ਲਿੰਕ ਤੇ ਕਲਿੱਕ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਜੀ।
ਇੱਕ ਜਿਵੇਂ ਫੋਨ ਆ ਜਾਂਦਾ, ਆਪਾਂ ਦੇਖਿਆ ਵੀ ਅਹ, ਠੱਗ ਆ ਇੱਕ ਤਰ੍ਹਾਂ ਦੇ, ਉਹ ਫੋਨ ਵੱਖ-ਵੱਖ ਤਰੀਕਿਆਂ ਨਾਲ, ਚਾਹੇ ਉਹ ਡਿਜੀਟਲ ਅਰੈਸਟ ਲਾ ਲਓ ਜਾਂ ਹੋਰ ਕਿਸੇ ਤਰੀਕੇ ਨਾਲ ਜਾਂ ਬੈਂਕ ਦੇ EMPLOYEES ਬਣ ਕੇ ਕਰਦੇ ਆ। ਸਿੱਧੇ ਤੌਰ ਤੇ ਜੇ ਆਮ ਬੰਦੇ ਨੇ ਸਮਝਣਾ ਹੋਵੇ ਵੀ ਫੋਨ ਉਹ ਗਲਤ ਆ ਜਾਂ ਸਹੀ ਆ, ਉਹ ਕਿਵੇਂ ਮਹਿਸੂਸ ਕਰ ਸਕਦਾ ਜਾਂ ਕਿਵੇਂ ਉਹ ਜਾਣਕਾਰੀ ਲੈ ਸਕਦਾ?
ਬੇਸਿਕਲੀ ਤਾਂ ਜੀ ਅ, ਜਿਵੇਂ ਅ, ਕਾਫੀ ਅਵੇਅਰਨੈਸ ਮੈਸੇਜਸ, ਈਵਨ ਆਪਾਂ ਕਿਸੇ ਨੂੰ ਕਾਲ ਕਰਦੇ ਹਾਂ, ਉਹ 'ਤੇ ਵੀ ਅਵੇਅਰਨੈਸ ਰਿਲੇਟਡ ਆਪਾਂ ਨੂੰ ਮੈਸੇਜਸ ਆਉਂਦੀ ਹੈ। ਕੋਸ਼ਿਸ਼ ਕਰੋ ਅ, ਕੋਈ ਵੀ ਵਿਅਕਤੀ ਜਿਹੜਾ ਤੁਹਾਡੇ ਤੋਂ ਕੋਈ ਅ, ਤੁਹਾਡੀ ਪਰਸਨਲ ਜਾਣਕਾਰੀ ਤੁਹਾਡੇ ਰਿਲੇਟਡ, ਤੁਹਾਡੇ ਬੱਚਿਆਂ ਦੇ ਰਿਲੇਟਡ, ਤੁਹਾਡੀ ਫੈਮਿਲੀ ਦੇ ਰਿਲੇਟਡ, ਤੁਹਾਡੇ ਬੈਂਕ ਅਕਾਊਂਟਸ ਦੇ ਰਿਲੇਟਡ ਕੋਈ ਜਾਣਕਾਰੀ ਦੀ ਮੰਗ ਕਰਦਾ, ਚਾਹੇ ਉਹ ਖੁਦ ਨੂੰ ਕੁਝ ਵੀ ਦੱਸੇ, ਚਾਹੇ ਉਹ ਕਿਸੇ ਕੰਪਨੀ ਦਾ ਕਸਟਮਰ ਕੇਅਰ ਐਗਜ਼ੀਕਿਊਟਿਵ ਦੱਸੇ, ਚਾਹੇ ਉਹ ਆਪਦੇ ਆਪ ਨੂੰ ਕਿਸੇ ਬੈਂਕ ਦਾ ਨੁਮਾਇੰਦਾ ਦੱਸੇ, ਚਾਹੇ ਲਾ ਐਨਫੋਰਸਮੈਂਟ ਦੱਸੇ, ਤੁਸੀਂ ਪਰਸਨਲ ਇਨਫੋਰਮੇਸ਼ਨ ਦੇਣ ਤੋਂ ਗੁਰੇਜ਼ ਹੀ ਕਰਨਾ ਹੈ। ਬੈਂਕਸ ਦੇ ਨਾਰਮਲੀ ਮੈਸੇਜਸ ਆਉਂਦੇ ਆ ਵੀ ਤੁਹਾਡਾ ਜਿਹੜਾ ਹੈਗਾ ਕ੍ਰੈਡਿਟ ਕਾਰਡ ਉਹਦੀ ਲਿਮਿਟ ਵਧਾ ਦਿਆਂਗੇ, ਸਾਨੂੰ O T P ਦਿਓ। O T P ਕਿਸੇ ਨੂੰ ਨਹੀਂ ਦੇਣਾ। ਕੋਈ ਲਿੰਕ ਭੇਜਦਾ, ਉਹ 'ਤੇ ਫਾਰਮ ਫਿਲ ਕਰਨ ਨੂੰ ਤੁਹਾਨੂੰ ਕਹਿੰਦਾ, ਆਪਾਂ ਨਹੀਂ ਕਰਨਾ। ਜੇ ਆਪਾਂ ਨੂੰ ਕੋਈ ਵੀ ਸੁਵਿਧਾ ਚਾਹੀਦੀ ਆ, ਆਪਾਂ ਨੂੰ ਕੋਈ ਬੈਂਕਿੰਗ ਸੁਵਿਧਾ ਚਾਹੀਦੀ ਆ, ਤਾਂ ਆਪਾਂ ਆਪਦੀ ਨੀਅਰੈਸਟ ਬ੍ਰਾਂਚ ਜਾ ਕੇ ਉਹ ਸੁਵਿਧਾ ਹਾਸਲ ਕਰ ਸਕਦੇ ਹਾਂ। ਤਾਂ ਅ, ਕੋਸ਼ਿਸ਼ ਕਰੋ ਜੇ ਕੋਈ ਵੀ ਸਰਵਿਸ ਜਾਂ ਸੁਵਿਧਾ ਦੇਣ ਦੀ ਤੁਹਾਨੂੰ ਤੁਹਾਡੇ ਨਾਲ ਗੱਲ ਕਰਦਾ ਤਾਂ ਉਹਨੂੰ ਕਹੋ ਕੋਈ ਗੱਲ ਨਹੀਂ, ਜੇ ਤੁਹਾਡੀ ਜਿਹੜੀ ਬ੍ਰਾਂਚ ਬੈਂਕ ਹੈ ਜਾਂ ਮੰਨ ਕੇ ਚੱਲੋ ਕੰਪਨੀ ਆ, ਉਹ ਇਹ ਸੁਵਿਧਾ ਦਿੰਦੀ ਹੈ ਤਾਂ ਅਸੀਂ ਬ੍ਰਾਂਚ ਜਾ ਕੇ ਇਹ ਸੁਵਿਧਾ ਹਾਸਲ ਕਰ ਲਾਂਗੇ। ਆਨਲਾਈਨ ਕੋਈ ਵੀ ਇਨਫੋਰਮੇਸ਼ਨ ਦੇਣ ਤੋਂ ਗੁਰੇਜ਼ ਕਰਨਾ ਚਾਹੀਦਾ ਜੀ।
ਬਹੁਤ ਬਹੁਤ ਧੰਨਵਾਦ।
ਅਹ ਸੋ ਇਹ ਸਨ ਗਗਨਦੀਪ ਜੀ, ਜਿਹੜੇ ਅਹ ਸਾਈਬਰ ਸੈੱਲ ਬਠਿੰਡਾ ਵਿੱਚ ਸੇਵਾ ਨਿਭਾ ਰਹੇ ਨੇ ਔਰ ਉਹਨਾਂ ਨੇ ਕਾਫੀ ਜਾਣਕਾਰੀ ਦਿੱਤੀ ਆ। ਪਿਛਲੇ ਦਿਨੀ ਵੀ ਅਹ ਜਿਹੜਾ ਦੱਸਿਆ ਵੀ ਇਹ ਮਾਮਲਾ ਸਾਹਮਣੇ ਆਇਆ, ਜਿਹਦੇ ਤੇ ਇਹਨਾਂ ਵੱਲੋਂ ਐਫ ਆਈ ਆਰ ਦਰਜ ਕੀਤੀ ਹੈ ਵੀ ਡਿਜੀਟਲ ਅਰੈਸਟ ਦੇ ਨਾਮ ਤੇ ਉਸ ਬੰਦੇ ਨੂੰ ਅਹ ਜਾਲ 'ਚ ਫਸਾ ਲਿਆ ਕਿ ਉਸਨੇ ਚੌਵੀ ਲੱਖ ਰੁਪਈਆ ਖੁਦ ਹੀ ਉਹਨਾਂ ਦੇ ਟਰਾਂਸਫਰ ਜਿਹੜਾ ਅਕਾਊਂਟ 'ਚ ਕਰ ਦਿੱਤਾ। ਹਾਲਾਂਕਿ ਮਾਮਲਾ ਦਰਜ ਕਰਕੇ ਅਗਲੀ ਜਿਹੜੀ ਪੜਤਾਲ ਕੀਤੀ ਜਾ ਰਹੀ ਹੈ, ਪਰ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਮਾਮਲੇ ਬਹੁਤ ਸਾਰੇ ਆਉਂਦੇ ਨੇ, ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਆ ਔਰ ਇਹ ਅ, ਕਿਵੇਂ ਵੀ ਕਿਤੇ ਵੀ ਜਿਹੜਾ ਵਿਅਕਤੀ ਕਿਸ ਨੂੰ ਫੋਨ ਆਉਂਦਾ, ਉਹਨੂੰ ਜ਼ਰੂਰ ਸਾਂਝਾ ਕਰ ਲੈਣਾ ਚਾਹੀਦਾ, ਚਾਹੇ ਪੁਲਿਸ ਨਾਲ, ਚਾਹੇ ਪਰਿਵਾਰ ਨਾਲ, ਤਾਂ ਹੀ ਉਸ ਠੱਗੀ ਤੋਂ ਬਚ ਸਕਦਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।